ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ, ਨਮਸਤੇ, ਆਦਾਬ ਦੋਸਤੋ। FreakyRider Shri Muktsar Sahib, Sunday ride, fun ride. ਅੱਜ ਦੀ ਸਾਡੀ ਰਾਈਡ ਜਿਹੜੀ ਰਾਈਡ ਹੈ ਉਹ ਸ਼੍ਰੀ ਮੁਕਤਸਰ ਸਾਹਿਬ ਤੋਂ ਲੱਖੀ ਜੰਗਲ ਗੁਰਦੁਆਰਾ, ਜਿਹੜਾ ਕਿ ਸਿੱਖ ਧਰਮ ਦੇ ਵਿੱਚ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਛੇਵੀਂ ਪਾਤਸ਼ਾਹੀ ਔਰ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਸੋ ਇਸ ਟਾਈਮ ਟਾਈਮ ਹੋਇਆ ਪੌਣੇ ਪੰਜ, ਪੌਣੇ ਪੰਜ ਹੋ ਗਏ ਨਾ?
ਹਾਂਜੀ।
ਔਰ ਮੇਰੇ ਨਾਲ ਮੇਰੇ ਮੇਰਾ ਕੋ ਰਾਈਡਰ ਹਰਮਨ ਮਹਿਰਾ ਔਰ ਹੋਰ ਵੀ ਰਾਈਡਰ ਹੈਗੇ ਆ ਜੋ ਕਿ ਅੱਗੇ ਸਾਨੂੰ ਮਿਲਣਗੇ, ਕਿਉਂਕਿ ਟਾਈਮ ਸੀਗਾ ਚਾਰ ਵਜੇ ਦਾ, ਪਰ ਕੁਛ ਹਰਮਨ ਨੂੰ ਕੋਈ ਦਿੱਕਤ ਸੀਗੀ ਤੇ ਜਿਸ ਕਰਕੇ ਅਸੀਂ ਰਾਈਡ ਜਿਹੜੀ ਆਪਣੀ ਸਾਢੇ ਚਾਰ ਪੌਣੇ ਪੰਜ ਵਜੇ ਸਟਾਰਟ ਕਰਨੀ ਸੀ।
ਪੰਜ ਵੱਜ ਗਏ।
ਸੋ ਅੱਗੇ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਹਾਂ, ਸਾਡੇ senior rider retire S H O Sardar Jagsir Singh ji, doctor ਸਾਹਿਬ ਡਾਕਟਰ ਪ੍ਰਵਿੰਦਰ ਵੰਸ਼ ਤੇ ਹੋਰ ਵੀ ਇੱਕ ਦੋ ਰਾਈਡਰ ਹੋਣਗੇ। ਸੋ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ ਅੱਗੇ ਜੀ। ਹਾਂਜੀ ਦੋਸਤੋ, ਮੁਕਤਸਰ ਤੋਂ ਚੱਲ ਕੇ ਪਹਿਲਾ ਪਿੰਡ ਫਸਟ ਵਿਲੇਜ ਭੁੱਲਰ ਪਹੁੰਚ ਗਏ ਤੇ ਸਾਡੇ ਸਾਥੀ ਜਿਹੜੇ ਸਾਡੇ ਤੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਅੱਗੇ ਹੈ, ਕਿਉਂਕਿ ਉਹ ਚਾਰ ਦਸ ਚਾਰ ਕੁ ਵਜੇ ਚੱਲੇ ਸੀਗੇ। ਕੋਈ ਨਹੀਂ, ਅੱਗੇ ਉਹਨਾਂ ਨਾਲ ਮੇਲ ਹੋ ਜਾਊਗਾ। ਸਵੇਰੇ ਸਵੇਰੇ ਸਵਾ ਪੰਜ ਵਜੇ ਪਿੰਡਾਂ ਦੀਆਂ ਦੁਕਾਨਾਂ ਖੁੱਲ੍ਹੀਆਂ। ਹਰਮਨ ਦਾ ਨਜ਼ਰ ਨਹੀਂ ਆ ਰਿਹਾ। ਅੱਜ ਮੇਰੀ ਫਰੰਟ ਲਾਈਟ ਜਿਹੜੀ ਸੀ ਉਹਦਾ ਮਾਊਂਟ ਦਾ ਜਿਹੜਾ ਨਟ ਸੀ ਉਹ ਫ੍ਰੀ ਹੋ ਗਿਆ, ਸੋ ਮਾਊਂਟ ਲਾਈਟ ਨਾਲ ਲੱਗੀ ਨਹੀਂ ਮਾਊਂਟ ਦੇ। ਅੱਜ ਬਗੈਰ ਲਾਈਟ ਤੋਂ ਜਾ ਰਹੇ ਹਾਂ, ਬਟ ਹਰਮਨ ਦੀ ਲਾਈਟ ਹੈਗੀ ਆ, ਹਰਮਨ ਦੇ ਚਲੋ ਨਾਲ ਇਕੱਠੇ। ਲਓ ਜੀ, ਮੁਕਤਸਰ ਤੋਂ ਚੱਲ ਕੇ ਪਿੰਡ ਭੁੱਲਰ, ਫਿਰ ਦੋਦਾ ਲੋਹਾਰਾ ਕ੍ਰਾਸ ਕਰਕੇ, ਔਰ ਤੁਸੀਂ ਦੇਖ ਰਹੇ ਹੋ ਦਿਨ ਵੀ ਚੜ੍ਹ ਗਿਆ। ਸੋ ਅੱਗੇ ਵਧ ਰਹੇ ਹਾਂ, ਮੇਰੇ ਨਾਲ ਹਰਮਨ।
ਸੋ ਅੱਗੇ ਤੁਹਾਨੂੰ ਮਿਲਦੇ ਆਂ, ਦੱਸਾਂਗੇ ਲੱਖੀ ਜੰਗਲ ਗੁਰਦੁਆਰੇ ਦਾ ਇਤਿਹਾਸ ਤੇ ਬਾਕੀ ਰਾਈਡਰਸ ਨਾਲ ਮਿਲਾਵਾਂਗੇ।
ਖੰਡਾਂ ਬ੍ਰਹਮੰਡਾਂ ਵਿੱਚ ਕਿਸੇ ਦੇ ਨਹੀਂ ਜੋ ਵਸ, ਐਸੀਆਂ ਹੈ ਕੰਧਾਂ ਬੈਠਾ ਖੋਲ ਤੇਰਾ ਖਾਲਸਾ। ਚਿੱਤ ਵਿੱਚ ਚੱਤੋ ਪੈਰ ਰੱਖਦਾ ਅਕਾਲ ਨੂੰ ਤੇ ਡੱਬ ਵਿੱਚ ਰੱਖੇ ਪਸਤੌਲ ਤੇਰਾ ਖਾਲਸਾ। ਬਾਣਾ ਪਾ ਕੇ ਜਦੋਂ ਕੁਲਵੰਤ ਸਿਆਂ ਨਿਕਲੇ ਤਾਂ ਕਈਆਂ ਦੇ ਕਲੇਜੇ ਪਾਵੇ ਹੌਲ ਤੇਰਾ ਖਾਲਸਾ।
ਜੱਗ ਤੋਂ ਅਵੱਲਾ ਸਿੰਘ, ਅੱਜ ਤੱਜ ਚੱਲਾ ਸਿੰਘ, ਖੇਡਣੇ ਨੂੰ ਮੱਲਾ ਸਿੰਘ। ਕੱਚ ਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ। ਸੂਰਮੇ ਨੇ ਜੰਗੀ ਜਾਂਦੇ, ਤੋਂ ਜਿੱਥੋਂ ਲੰਘੀ ਜਾਂਦੇ, ਤਾਂ ਕੋਠੇ ਕੰਬੀ ਜਾਂਦੇ, ਹਾਥੀਆਂ ਦੀ ਚਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ। ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਆਪਣੇ ਪਿਆਰਿਆਂ 'ਚ ਬਾਜਾਂ ਵਾਲਾ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ।
ਲਓ ਜੀ, ਪਿੱਸੀਆਣਾ ਪਹੁੰਚ ਗਏ, ਕਿਲੀ ਏਅਰਪੋਰਟ। ਇਹਨੂੰ ਕਿਲੀ ਵੀ ਕਹਿੰਦੇ ਆ, ਪਿੱਸੀਆਣਾ ਵੀ ਕਹਿੰਦੇ ਆ। ਇੱਥੇ ਏਅਰਪੋਰਟ ਹੈ ਬਠਿੰਡੇ ਦਾ, ਪਰ ਮੇਨ ਗੇਟ ਜਿਹੜਾ ਉਹ ਬਠਿੰਡਾ ਹਾਈਵੇ ਤੇ ਹੈ, ਬਠਿੰਡਾ ਮਲੋਟ ਹਾਈਵੇ ਤੇ। ਤੇ ਪਿੱਸੀਆਣਾ ਕ੍ਰਾਸ ਕਰਕੇ ਅੱਗੋਂ ਰਾਹ ਮਿਲੂਗਾ ਖੱਬੇ ਹੱਥ ਲੱਖੀ ਜੰਗਲ ਨੂੰ। ਇੱਥੋਂ ਰਾਈਟ ਮੁੜ ਜਾਈਏ ਤਾਂ ਕਿ ਏਅਰ ਫੋਰਸ ਜਿਹੜਾ ਸਟੇਸ਼ਨ ਆ ਜਾਂਦਾ। ਇੱਥੇ ਏਅਰਪੋਰਟ ਤੇ ਇਸ ਰੋਡ ਤੋਂ ਆਫੀਸਰਸ ਦੀ ਐਂਟਰੀ ਹੈ। ਬਠਿੰਡਾ ਇੱਥੋਂ ਉੱਨੀ ਕਿਲੋਮੀਟਰ ਰਹਿ ਗਿਆ ਪਿੱਸੀਆਣੇ ਤੋਂ, ਤੇ ਅਸੀਂ ਅੱਗੋਂ ਮੁੜ ਜਾਵਾਂਗੇ, ਸੜਕ ਆਊਗੀ। ਲਓ ਜੀ, ਪਿੱਸੀਆਣੇ ਤੋਂ ਕੋਈ ਦੋ ਕਿਲੋਮੀਟਰ ਅੱਗੇ ਆ ਅੱਗੇ ਲੱਖੀ ਟਰਨ, ਲੱਖੀ ਜੰਗਲ ਟਰਨ ਕਰਾਂਗੇ ਅਸੀਂ ਇੱਥੋਂ। ਬਸ ਪਿੱਸੀਆਣੇ ਤੋਂ ਅੱਗੇ ਆ ਕੇ ਤੇ ਪਹਿਲਾ ਚੁਰਸਤਾ ਹੀ ਬੰਦਾ, ਤੁਸੀਂ ਦੇਖ ਰਹੇ ਹੋ। ਇੱਧਰ ਖੱਬੇ ਮੁੜ ਕੇ ਲੱਖੀ ਜੰਗਲ। ਲਓ ਜੀ, ਇੱਥੋਂ ਰਹਿ ਗਿਆ ਸਾਰਾ ਸੱਤ ਅੱਠ ਕਿਲੋਮੀਟਰ।
ਸੁਖੀ ਪਰਲੋਕ ਖਲਾਸ।
ਪੁਰਾਣੇ ਸਮੇਂ 'ਚ ਵਾਕਈ ਲੱਗਦਾ ਜੀ ਵੀ ਇੱਥੇ ਜੰਗਲ ਹੋਊਗਾ, ਕਿਉਂਕਿ ਹੁਣ ਵੀ ਹਰਿਆਲੀ ਪੂਰੀ ਹੈ ਤੇ ਬਹੁਤ ਸੋਹਣਾ ਮਾਹੌਲ ਹੈ ਤੇ ਹਰਮਨ ਨੂੰ ਬਹੁਤ ਮਜ਼ਾ ਆ ਰਿਹਾ ਇਸ ਮਾਹੌਲ ਦੇ ਵਿੱਚ। ਹਰਮਨ ਜਿਹੜਾ ਉਹ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾ ਰਿਹਾ। ਲੋ ਜੀ, ਸਾਹਮਣੇ ਗੁਰੂ ਘਰ ਲੱਖੀ ਜੰਗਲ, ਪਾਵਨ ਪਵਿੱਤਰ ਅਸਥਾਨ।
ਗੱਜ ਗੱਜ ਕਾਲੇ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ਼੍ਰੀ
ਖਾਲਸਾ ਨਿਹਾਲ ਹੈ, ਗੁਰਾਂ ਦਾ ਖਿਆਲ ਹੈ, ਸ਼ਹੀਦ ਸਿੰਘ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਨੈਣਾ ਵਿੱਚ ਨਾਮ ਤੇ ਸਮੁੰਦਰ ਉਫਾਨ ਤੇ ਨੇ ਕਾਇਨਾਤ ਵਾਂਗਰਾਂ ਅਡੋਲ ਤੇਰਾ ਖਾਲਸਾ। ਖੰਡਾਂ ਬ੍ਰਹਮੰਡਾਂ ਵਿੱਚ ਕਿਸੇ ਦੇ ਨਹੀਂ ਜੋ ਵਸ, ਐਸੀਆਂ ਹੈ ਕੰਧਾਂ ਬੈਠਾ ਖੋਲ ਤੇਰਾ ਖਾਲਸਾ। ਚਿੱਤ ਵਿੱਚ ਚੱਤੋ ਪੈਰ ਰੱਖਦਾ ਅਕਾਲ ਨੂੰ ਤੇ ਡੱਬ ਵਿੱਚ ਰੱਖੇ ਪਸਤੌਲ ਤੇਰਾ ਖਾਲਸਾ। ਬਾਣਾ ਪਾ ਕੇ ਜਦੋਂ ਕੁਲਵੰਤ ਸਿਆਂ ਨਿਕਲੇ ਤਾਂ ਕਈਆਂ ਦੇ ਕਲੇਜੇ ਪਾਵੇ ਹੌਲ ਤੇਰਾ ਖਾਲਸਾ।
ਜੱਗ ਤੋਂ ਅਵੱਲਾ ਸਿੰਘ, ਅੱਜ ਤੱਜ ਚੱਲਾ ਸਿੰਘ, ਖੇਡਣੇ ਨੂੰ ਮੱਲਾ ਸਿੰਘ, ਕੱਚ ਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ।
ਲੱਖੀ ਜੰਗਲ ਬਠਿੰਡੇ ਤੋਂ ਪੰਦਰਾਂ ਕਿਲੋਮੀਟਰ ਦੂਰ। ਇਸ ਦਾ ਨਾਮ ਇੱਕ ਫਕੀਰ ਦੇ ਨਾਮ ਤੋਂ ਪਿਆ, ਜਿਸ ਦਾ ਨਾਮ ਲੱਖੀ ਸੀ ਔਰ ਜਿਨ੍ਹਾਂ ਦੀ ਇੱਛਾ ਸੀ ਕਿ ਗੁਰੂ ਨਾਨਕ ਦੇਵ ਜੀ ਮੈਨੂੰ ਆਪ ਇੱਥੇ ਮਿਲਣ ਵਾਸਤੇ ਆਉਣ। ਔਰ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਵੀ ਔਰ ਇੱਕ ਲੱਖ ਜਪਜੀ ਸਾਹਿਬ ਦਾ ਪਾਠ ਵੀ ਕੀਤਾ ਔਰ ਇਸ ਸਥਾਨ ਨੂੰ ਵਰ ਦਿੱਤਾ ਕਿ ਜੋ ਵੀ ਇੱਥੇ ਪੂਰਨਮਾਸ਼ੀ ਵਾਲੇ ਦਿਨ ਜਪਜੀ ਸਾਹਿਬ ਕਰੂਗਾ, ਉਹਦੀ ਮਨੋਕਾਮਨਾ ਪੂਰਨ ਹੋਊਗੀ। ਇਸ ਤੋਂ ਬਾਅਦ ਛੇਵੇਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਿੱਲੀ ਤੋਂ ਲਾਹੌਰ ਜਾਂਦੇ ਹੋਏ ਇਸ ਸਥਾਨ 'ਤੇ ਆਏ ਅਤੇ ਉੱਥੇ ਇੱਕ ਕਰੀਰ ਹੈ ਜਿਸ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ। ਉਹ ਕਰੀਰ ਅੱਜ ਵੀ ਉੱਥੇ ਮੌਜੂਦ ਹੈ।
ਛੇਵੀਂ ਪਾਤਸ਼ਾਹੀ ਤੋਂ ਬਾਅਦ ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰ ਰਾਏ ਜੀ ਇਸ ਸਥਾਨ 'ਤੇ ਆਏ ਔਰ ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਪਿਤਾ ਇਸ ਸਥਾਨ 'ਤੇ ਸਤਾਰਾਂ ਸੌ ਬਾਹਠ ਈਸਵੀ ਵਿੱਚ ਪਹੁੰਚੇ ਅਤੇ ਕਵੀ ਦਰਬਾਰ ਉਹਨਾਂ ਨੇ ਸਜ ਸਜਵਾਈ। ਬਹੁਤ ਜ਼ਿਆਦਾ ਫੈਲਿਆ ਹੋਇਆ ਨਾ ਵਣ, ਹੈ ਨਾ?
ਹੂੰ।
ਪਹਿਲਾਂ ਆਏ ਸੀ ਉਦੋਂ ਘੱਟ ਸੀਗਾ, ਹੁਣ ਜ਼ਿਆਦਾ ਫੈਲਿਆ ਹੋਇਆ।
ਹੁਣ ਬਾਹਲਾ ਫਾਇਦਾ।
ਉਦੋਂ ਇਹ ਵੀ ਨਹੀਂ ਬਣਾਇਆ ਸੀਗਾ ਇਹਨੂੰ, ਮੇਰੇ ਖਿਆਲ ਦੋ ਕੁ ਸਾਲ ਹੋਏ ਸ਼ਾਇਦ ਬਣਾਇਆ ਨੂੰ, ਪਹਿਲਾਂ ਹੈ ਨਹੀਂ ਸੀ ਨਾ।
ਹੂੰ।
ਹੂੰ ਇਹ ਸਾਰੀ ਜਿਹੜੀ ਹੈ ਫਲਾਈ ਲੱਗੀ ਹੋਈ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਇੱਥੇ ਜਦੋਂ ਆ ਕੇ ਠਹਿਰੇ ਸੀ ਤੇ ਫਲਾਈ ਦੀ ਦਾਤਨ ਕਰਦੇ ਹੋਏ ਉਹਨਾਂ ਨੇ ਫਲਾਈ ਦੇ ਚਾਰ ਟੋਟੇ ਕਰਕੇ ਇੱਥੇ ਸਿੱਟਤੇ ਸੀ, ਜਿਹੜੇ ਕਿ ਅੱਜ ਬਹੁਤ ਵੱਡੇ ਵਣ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਚਾਰ ਥਾਵਾਂ 'ਤੇ ਸਿੱਟੀ ਸੀ ਔਰ ਚਾਰ ਥਾਵਾਂ ਤੇ ਇਹ ਹੋਈ ਹੈ। ਗੁਰ ਬਿਨ ਭਗਤ ਨਾ ਹੋਏ। ਵਾਹ ਵੀ ਵਾਹ। ਲੋਕਲ ਮੁੰਡੇ ਕਹਿੰਦੇ ਜੀ ਥੋੜਾ ਸਾਈਕਲ ਚਲਾ ਕੇ ਵੇਖਣਾ ਹੈ, ਤੇ ਇਹ ਹੁਣ ਇਹਨਾਂ ਨੇ ਸਾਈਕਲ ਚਲਾ ਕੇ ਵੇਖ ਲਿਆ। ਤੇ ਬਾਈ ਕਿਵੇਂ ਰਿਪੋਰਟ?
ਸਹੀ ਆ ਬਈ।
ਓਕੇ ਹੈ? ਹੋ ਜੂ ਕਾਮਯਾਬ ਮੁੰਡਾ ਸਾਡਾ ਐਸੇ ਤੇ?
ਹਾਂਜੀ।
ਚਲੋ ਵਧੀਆ ਚਲਾ ਲੂਗਾ।
ਹਾਂਜੀ।
ਚਲੋ ਲਾ ਦਿਓ ਨਾਲ ਉਹਦੇ, ਸਟੈਂਡ ਤਾਂ ਹੈ ਨਹੀਂ ਬਾਈ ਇਹਦਾ। ਚਲੋ ਕਿਸੇ ਦੀ ਇੱਛਾ ਨੂੰ ਮਾਰਨਾ ਨਹੀਂ ਚਾਹੀਦਾ। ਚਲੋ ਬਾਈ ਦੀ ਇੱਛਾ ਸੀ ਚਲਾ ਕੇ ਵੇਖਣਾ, ਚਲਾ ਲਿਆ। ਬਾਈ ਕੀ ਨਾਂ ਆਪਣਾ?
ਰਾਜਵਿੰਦਰ ਸਿੰਘ।
ਰਾਜਵਿੰਦਰ ਸਿੰਘ, ਪਿੰਡ ਕੋਠੇ ਇੰਦਰ ਸਿੰਘ।
ਕੋਠੇ ਇੰਦਰ ਸਿੰਘ।
ਵਾਹ ਜੀ ਵਾਹ। ਚਲੋ ਬਾਈ ਜਿਉਂਦੇ ਰਹੋ, ਵਸਦੇ ਰਹੋ। ਗੁਰੂ ਸਾਹਿਬ ਦੇ ਜਮਾਂ ਨੇੜੇ ਬੈਠੇ ਹੋ, ਹੈਂ?
ਹਾਂਜੀ।
ਚਲੋ ਬਹੁਤ ਚੰਗੀ ਗੱਲ, ਸ਼ਾਬਾਸ਼।
ਸੋ ਵਾਪਸੀ ਆਉਂਦੇ ਹੋਏ ਇੱਕ ਟਿਊਬਵੈੱਲ ਤੇ ਰੁਕੇ ਆ ਖੇਤਾਂ ਦੇ ਵਿੱਚ। ਬਹੁਤ ਠੰਡਾ ਪਾਣੀ
ਨੈਣਾ ਵਿੱਚ ਨਾਮ ਤੇ ਸਮੁੰਦਰ ਉਫਾਨ ਤੇ ਕਾਇਨਾਤ ਵਾਂਗਰਾਂ ਅਡੋਲ ਤੇਰਾ ਖਾਲਸਾ।
ਜਿਹੜਾ ਕਿ ਰਿਫਰੈਸ਼ ਕਰ ਦਿੰਦਾ।
ਖੰਡਾਂ ਬ੍ਰਹਮੰਡਾਂ ਵਿੱਚ ਕਿਸੇ ਦੇ ਨਹੀਂ ਜੋ ਵਸ, ਐਸੀਆਂ ਹੈ ਕੰਧਾਂ ਬੈਠਾ ਖੋਲ ਤੇਰਾ ਖਾਲਸਾ। ਚਿੱਤ ਵਿੱਚ ਚੱਤੋ ਪੈਰ ਰੱਖਦਾ ਅਕਾਲ ਨੂੰ ਤੇ ਡੱਬ ਵਿੱਚ ਰੱਖੇ ਪਸਤੌਲ ਤੇਰਾ ਖਾਲਸਾ। ਬਾਣਾ ਪਾ ਕੇ ਜਦੋਂ ਕੁਲਵੰਤ ਸਿਆਂ ਨਿਕਲੇ ਤਾਂ ਕਈਆਂ ਦੇ ਗਲੇ 'ਚ ਪਾਵੇ ਹੌਲ ਤੇਰਾ ਖਾਲਸਾ।
ਜਿਉਂ-ਜਿਉਂ ਮੁਕਤਸਰ ਦੇ ਨੇੜੇ ਆ ਰਹੇ ਆ ਤਾਂ ਬੱਦਲਵਾਈ ਵੀ ਪੂਰੀ ਹੋ ਗਈ, ਮੌਸਮ ਮੀਂਹ ਵਾਲਾ ਬਣ ਗਿਆ, ਠੰਡੀ ਹਵਾ ਚੱਲ ਪਈ, ਰਾਈਡ ਦਾ ਮਜ਼ਾ ਆ ਰਿਹਾ। ਸੋ ਇਹ ਕੁਦਰਤੀ ਮੌਜਾਂ ਜਿਹੜੀਆਂ ਘਰੇ ਬੈਠੀਆਂ ਨਹੀਂ ਲੱਭਦੀਆਂ, ਇਹਦੇ ਲਈ ਸਾਨੂੰ ਘਰੋਂ ਨਿਕਲਣਾ ਪੈਣਾ, ਸਾਈਕਲ ਚੁੱਕਣਾ ਪੈਣਾ ਤੇ ਦੂਰ ਜਾਂ ਨੇੜਲੇ ਪਿੰਡਾਂ 'ਚ, ਕਸਬਿਆਂ 'ਚ ਆਉਣਾ ਪੈਣਾ, ਤਾਂ ਹੀ ਕੁਦਰਤ ਸਾਡੇ ਤੇ ਮਿਹਰਬਾਨ ਹੋਊਗੀ। ਲਓ ਜੀ, ਨਹਿਰਾਂ ਟੱਪ ਕੇ ਮੁਕਤਸਰ ਭੁੱਲਰ ਵਾਲੀਆਂ ਇੱਥੇ ਰੁਕੇ ਹਾਂ ਅਸੀਂ ਅਰਜਨ ਕੈਸਲ ਤੇ, ਤੇ ਬਹੁਤ ਸੋਹਣਾ ਦ੍ਰਿਸ਼, ਹਵਾ ਬਹੁਤ ਚੱਲ ਪਈ, ਮੌਸਮ ਬਹੁਤ ਸੋਹਣਾ ਹੋ ਗਿਆ। ਤੇ ਇੱਕ ਇਹ ਰੋਜ਼ ਸਾਨੂੰ ਮਿਲਦੀਆਂ ਪਰੀਆਂ, ਤੇ ਬੜੇ ਦਿਨਾਂ ਤੋਂ ਇਹਨਾਂ ਦੇ ਨਾਲ ਫੋਟੋ ਨਹੀਂ ਕਰਾਈ ਸੀ। ਇਹ ਵੀ ਥੋੜਾ ਗੁੱਸੇ ਸੀਗੀਆਂ, ਸਾਡੇ ਨਾਲ ਫੋਟੋ ਨਹੀਂ ਕਰਾਈ। ਕਿਵੇਂ ਹਰਮਨ, ਕਾਇਮ ਹੈ ਕੰਮ? ਮੁਕਤਸਰ ਵਾਲੇ ਤਾਂ ਇਸ ਮੌਸਮ ਨੂੰ ਤਰਸਦੇ ਆ। ਸ਼ੁਕਰ ਹੈ ਮਾਲਕਾ ਤੂੰ ਕਿਤੇ ਅੱਜ ਮੀਂਹ ਵਾਲਾ ਮੌਸਮ ਕੀਤਾ। ਮੁੰਡੇ ਦਾ ਨੱਚਣ ਨੂੰ ਦਿਲ ਦਿਲ ਕਰ ਰਿਹਾ ਆ, ਮੁੰਡਾ ਕਹਿੰਦਾ ਮੈਂ ਨੱਚਣਾ। ਕਿਆ ਬਾਤ ਹੈ ਵੀ, ਸਾਰੇ ਰਾਹ ਨਹੀਂ ਇਹਨੇ ਨੱਚਣ ਨੂੰ ਕਿਹਾ, ਪਰੀਆਂ ਦੇ ਮੂਹਰੇ ਆ ਕੇ ਕਹਿੰਦਾ ਮੈਂ ਨੱਚਣਾ। ਪਤਾ ਨਹੀਂ ਕੀ ਗੱਲ ਹੈ। ਹਾਂ ਵੀ ਢਿੱਡ ਤਾਂ ਬਹੁਤ ਆਇਆ, ਤੂੰ ਢਿੱਡ ਘਟਾ ਆਪਣਾ ਮੁੰਡਿਆ। ਬਹੁਤ ਸ਼ਾਨਦਾਰ ਰਾਈਡਰ ਹਰਮਨਦੀਪ ਸਿੰਘ ਮਹਿਰਾ। ਚਲੋ ਹੁਣ ਚਾਲੇ ਪਾਈਏ, ਨਹੀਂ ਤੇ ਮੀਂਹ ਆਇਆ ਨਾ ਹਰਮਨ।